ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan ਗੁਰਮਿੱਤਰ ਸਿੰਘ। ਤੇ ਆਪਣੇ ਪੰਜਾਬ ਦੀ ਧਰਤੀ ਵਿੱਚ ਜੋ ਕੋਈ ਬਹੁਤ ਹੀ ਵਧੀਆ ਖੁਰਾਕੀ ਤੱਤਾਂ ਨਾਲ ਭਰਪੂਰ ਫਸਲ ਉੱਗਦੀ ਹੈ ਤਾਂ ਉਹ ਚਿੱਬੜ ਨੇ, ਘੱਟ ਖਰਚ ਨਾਲ ਉੱਗੇ ਆਉਂਦੇ ਨੇ। ਜਦੋਂ ਆਪਾਂ ਨੂੰ ਬਰੀਕੀ ਨਾਲ ਦੇਖਦੇ ਹਾਂ, ਤੁਸੀਂ ਇਹ ਦੇਖੋ, ਇਹਦੇ ਉੱਤੇ ਲੂੰ ਨੇ, ਮਤਲਬ ਇਹਨੂੰ ਸੁਰੱਖਿਅਤ ਰੱਖਣ ਲਈ ਕੁਦਰਤ ਦਾ ਡਿਜ਼ਾਈਨ ਆ, ਜਿੱਕਣੇ ਵਾਲਾਂ ਵਾਂਗ ਲੂੰ ਨੇ। ਜਦੋਂ ਆਪਾਂ ਜ਼ਿਆਦਾ ਹੱਥ ਫੇਰੀ ਕਰਦੇ ਹਾਂ ਤਾਂ ਲੂੰ, ਜਦੋਂ ਕਿਸੇ ਵੀ ਜਿੱਕਣ ਭਿੰਡੀ ਦੇ ਹੁੰਦੇ ਨੇ, ਜਦੋਂ ਉਹ ਚੀਜ਼ਾਂ ਦੇ ਲੂੰ ਟੁੱਟਦੇ ਨੇ ਤਾਂ ਉਹਨਾਂ ਦਾ ਪਾਣੀ ਨਿਕਲਦਾ ਤੇ ਛੇਤੀ ਕਾਲੀ ਹੋ ਗਈ ਜਾਂ ਖਰਾਬ ਹੋਣ ਦੀ ਗੁੰਜਾਇਸ਼ ਬਣ ਜਾਂਦੀ ਹੈ ਸਿਸਟਮ। ਮਤਲਬ ਕੁਦਰਤ ਨੇ ਹਰੇਕ ਨੂੰ ਸੁਰੱਖਿਅਤ ਰੱਖਣ ਲਈ ਇੰਨਾ ਵਧੀਆ ਡਿਜ਼ਾਈਨ ਬਣਾਇਆ ਤੇ ਆਪਣੇ ਆਪ ਉੱਗਦੇ ਨੇ ਤੇ ਵਧੀਆ ਉਤਪਾਦਨ ਦਿੰਦੇ ਨੇ ਤੇ ਕਾਫੀ ਮਹਿੰਗੇ ਵਿਕ ਜਾਂਦੇ ਨੇ। ਕਿਸਾਨ ਮੰਡੀ ਦੇ ਵਿੱਚ ਇਹ ਆਪਣੇ 40 ਰੁਪਏ ਪਾਈਆ ਤੱਕ ਆਰਾਮ ਨਾਲ ਵਿਕ ਜਾਂਦਾ। ਜੇ 100 ਰੁਪਏ ਕਿਲੋ ਵੀ ਵਿਕਦਾ ਤਾਂ ਫਰੀ ਦੀ ਫਸਲ ਹੈ ਤੇ ਕਾਫੀ ਜਣੇ ਗੁਣਾਂ ਨਾਲ ਭਰਪੂਰ ਹੁੰਦਾ ਤੇ ਇਹਨੂੰ ਕੋਈ ਬਿਮਾਰੀ ਨਹੀਂ। ਨਦੀਨ ਉੱਗਦੇ ਨੇ, ਉਸੇ ਤਰ੍ਹਾਂ ਇਹ ਉੱਗਦੇ ਨੇ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਵਿੱਚ ਜਦੋਂ ਜੁੜਦੇ ਹਾਂ ਤਾਂ ਜੜੀ ਬੂਟੀਆਂ, ਔਸ਼ਧੀ ਗੁਣਾਂ ਨਾਲ ਭਰੇ ਹੋਏ ਪੌਦੇ ਜਿਹੜੇ ਮਿਲਦੇ ਨੇ, ਉਹਨਾਂ ਤੋਂ ਆਪਾਂ ਸਿੱਖੀਏ, ਸਮਝੀਏ, ਵਰਤੀਏ। ਸੋ ਇਸ ਤਰ੍ਹਾਂ ਚਿੱਬੜ ਸਨ। ਬਹੁਤ ਧੰਨਵਾਦ ਜੀ।